ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਅੱਜ ਰੋਸ ਪ੍ਰਦਰਸ਼ਨ ਦੇ ਤੌਰ ਤੇ ਅੱਜ ਮਹਿਲਾ ਚੌਂਕ ਤੋਂ ਸ਼ੁਰੂਆਤ ਕਰਕੇ ਵੱਖੋ ਵੱਖ ਪਿੰਡਾਂ ਵਿੱਚ ਦੀ ਹੁੰਦੇ ਹੋਏ ਅੱਜ ਭਵਾਨੀਗੜ੍ਹ ਵਿਖੇ ਮੀਡੀਆ ਨਾਲ ਉਗਰਾਹਾਂ ਯੂਨੀਅਨ ਦੇ ਕੁਝ ਆਗੂਆਂ ਨਾਲ ਗੱਲਬਾਤ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਉਹਨਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਵੱਲੋਂ ਰੱਖੇ ਗਏ ਵਰਤ ਅਤੇ ਆਉਣ ਵਾਲੇ ਹੋਰ ਰਣਨੀਤੀ ਬਾਰੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਓ ਹੈਲੋ, ਹੈਲੋ, ਓ ਹੈਲੋ, ਹੈਲੋ, ਕੀ ਆ ਯਾਰ ਇਹ?
ਪੰਜਾਬ ਸਰਕਾਰ ਦੀ ਬਾਂਹ ਮਰੋੜ ਕੇ ਦੁਬਾਰਾ ਲਾਗੂ ਕਰਾਉਣਾ ਚਾਹੁੰਦੇ ਅਸੀਂ। ਵਾਪਸ ਕਰਾ ਕੇ ਅਸੀਂ ਦੁਬਾਰਾ।
ਕੀਤੀ ਜਾ ਰਹੀ ਹੈ, ਕੀ ਜਿਹੜਾ ਮਹੱਤਵ?
ਅੱਜ ਜਿਹੜੀ ਮੋਟਰਸਾਈਕਲ ਰੈਲੀ ਅਸੀਂ ਕਰ ਰਹੇ ਹਾਂਗੇ, ਇੱਕ ਤਾਂ ਜਿਹੜੇ ਸਾਥੀ ਅੱਜ ਰੇਲਾਂ ਰੋਕ ਰਹੇ ਨੇ, ਅਸੀਂ ਉਹਨਾਂ ਦੇ ਨਾਲ ਤਾਲਮੇਲ ਮਾ ਪ੍ਰੋਗਰਾਮ ਕਰਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਟਰਸਾਈਕਲ ਮਾਰਚ ਕੱਢੇ ਜਾ ਰਹੇ ਨੇ ਬਲਾਕ ਪੱਧਰ ਦੇ ਉੱਤੇ। ਤੇ ਦੂਜਾ, ਜਿਹੜਾ ਸਰਕਾਰ ਨਵਾਂ ਇੱਕ ਖਰੜਾ ਲੈ ਕੇ ਆਈ ਹੈ, ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀਗੇ, ਉਹ ਸਰਕਾਰ ਨਵਾਂ ਖਰੜੇ ਦੇ ਰੂਪ ਦੇ ਵਿੱਚ ਦੁਬਾਰਾ ਉਹ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ। ਉਹਨਾਂ ਦੇ ਸਬੰਧ ਦੇ ਵਿੱਚ 23 ਤਰੀਕ ਨੂੰ ਅਸੀਂ ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਵੱਡਾ ਇਕੱਠ ਕਰਨ ਜਾ ਰਹੇ ਹਾਂ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪੂਰੇ ਭਾਰਤ ਦੇ ਵਿੱਚ 23 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਅਗਲੇ ਆਉਣ ਵਾਲੇ ਪ੍ਰੋਗਰਾਮ ਉਲੀਕੇ ਜਾਣਗੇ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂਗੇ, ਇਹ ਲੋਕਾਂ ਨੂੰ ਦੱਸਣ ਗਿਆਂਗੇ, ਲੋਕਾਂ ਨੂੰ ਅਵੇਅਰਨੈਸ ਦੇਣ ਗਿਆਂਗੇ, ਲੋਕਾਂ ਨੂੰ ਚੇਤਨ ਕਰਨ ਗਿਆਂਗੇ ਵੀ ਭਰਾਵੋ, ਘਰਾਂ 'ਚ ਬੈਠ ਕੇ ਗੱਲ ਨਹੀਂ ਬਣਨੀ। ਸਰਕਾਰ ਹੱਲਾ ਵੱਡਾ ਲੈ ਕੇ ਆ ਗਈ, ਸਰਕਾਰ ਉਹੀ ਕਾਨੂੰਨ ਦੁਬਾਰਾ ਲੈ ਕੇ ਆ ਗਈ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਹਾਂ। ਇਸ ਕਰਕੇ ਸੈਂਟਰ ਦੀ ਸਰਕਾਰ, ਪੰਜਾਬ ਦੀ ਸਰਕਾਰ ਕੋਲੇ 25 ਨਵੰਬਰ ਦਾ ਖਰੜਾ ਆਇਆ ਹੋਇਆ, ਸਰਕਾਰ ਚੁੱਪ ਕਰੀ ਬੈਠੀ ਸੀ, ਸਰਕਾਰ ਮੂੰਹ ਬੰਦ ਕਰੀ ਬੈਠੀ ਸੀ। ਤਾਂ ਜਦੋਂ ਇਧਰੋਂ ਸਾਡੇ ਕੋਲੇ ਖਰੜਾ ਨਿਕਲ ਕੇ ਆਇਆ ਕਿਸੇ ਲੋਟ, ਤਾਂ ਉਹਦਾ ਅਸੀਂ ਜਦੋਂ ਇਧਰੋਂ ਲਿਆ ਅਸੀਂ ਨੇ, ਉਹ ਤੇ ਪਿਛਲੇ ਦਿਨੀਂ ਮੀਟਿੰਗ ਕੀਤੀ ਹੈ ਬਰਨਾਲੇ ਦੇ ਵਿੱਚ, ਤਾਂ ਕੱਲ੍ਹ ਸਰਕਾਰ ਉਹ ਤੇ ਬੋਲੀ ਹੈਗੀ। ਕੱਲ੍ਹ ਨੂੰ ਉਹਨਾਂ ਨੇ 19 ਤਰੀਕ ਨੂੰ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਸੱਦਿਆ ਹੈਗਾ। ਪੰਜਾਬ ਦੀ ਸਰਕਾਰ ਤੇ ਕੀ ਕਰਦੀ ਹੈ? ਜੇ ਇਹ ਖਰੜਾ ਸਰਕਾਰ ਇੱਥੇ ਵੱਡਾ ਆਪਣਾ ਉਹ ਜਿਹੜੇ ਸਾਰੇ ਆਪਣਾ ਮੰਤਰੀ ਮੰਡਲ ਸੱਦ ਕੇ ਉਹਨੂੰ ਰੱਦ ਨਹੀਂ ਕਰਦੀ, ਤਾਂ ਇਹਦੇ ਤੇ ਨਹੀਂ ਅਸੀਂ ਚੰਡੀਗੜ੍ਹ ਦੇ ਵਿੱਚ ਜਾਂ ਕਿਤੇ ਹੋਰ ਇਹ ਵੱਡਾ ਕੋਈ ਪ੍ਰੋਗਰਾਮ ਉਲੀਕਾਂਗੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਉਲੀਕਾਂਗੇ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ।
ਹਾਂ, ਡੱਲੇਵਾਲ ਦੀ ਗੱਲ ਕਰੀਏ ਤਾਂ ਡੱਲੇਵਾਲ ਨੇ ਜਦੋਂ ਧਰਨਾ ਸਟਾਰਟ ਕਰਿਆ ਤਾਂ ਜਥੇਬੰਦੀਆਂ ਨਾਲ ਸੰਯੁਕਤ ਨਾਲ ਨਹੀਂ ਗੱਲਬਾਤ ਕੀਤੀ ਤੇ ਹੁਣ ਉਹ ਸਾਥ ਮੰਗ ਰਹੇ ਨੇ, ਕਿਵੇਂ ਦੇ?
ਦੇਖੋ, ਡੱਲੇਵਾਲ ਸਾਹਿਬ ਆਪਣੇ ਉਹ ਫੋਰਮ ਨਾਲ ਦੋ ਆਪਣੇ ਫੋਰਮਾਂ ਦੇ ਵਿੱਚ ਲੜ ਰਹੇ ਨੇ। ਅਸੀਂ ਅੱਜ ਉਹਨਾਂ ਦੀ ਸਪੋਰਟ ਦੇ ਵਿੱਚ ਵੀ ਇਹ ਅੱਜ ਨਾ ਮੋਟਰਸਾਈਕਲ ਮਾਰਚ ਅਸੀਂ ਤਾਂ ਹੀ ਤਾਲਮੇਲ ਮਾ ਪ੍ਰੋਗਰਾਮ ਰੱਖਿਆ ਹੋਇਆ। ਅਸੀਂ ਉਹ ਸਾਥੀਆਂ ਦੀ ਹਮਾਇਤ ਦੇ ਵਿੱਚ ਆਂਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਉਹਨਾਂ ਸਾਥੀਆਂ ਦੀ, ਉਹਨਾਂ ਦੀ ਜਿਹੜਾ ਡੱਲੇਵਾਲ ਸਾਹਿਬ ਦੀ ਇਸ ਟਾਈਮ ਸਿਹਤ ਵਿਗੜ ਰਹੀ ਹੈ, ਉਹਦਾ ਹਾਲ ਚਾਲ ਜਾਣਿਆ ਜਾਵੇ, ਉਹਨਾਂ ਦੇ ਜਿਹੜੇ ਗੱਲਾਂ ਨੇ ਉਹ ਮੰਨੀਆਂ ਜਾਣ, ਉਹਨਾਂ ਦੀਆਂ ਮੰਗਾਂ ਲਾਗੂ ਕਰਕੇ ਤੇ ਉਹਨਾਂ ਨੂੰ ਵਾਪਸ ਘਰਾਂ ਨੂੰ ਭੇਜਿਆ ਜਾਵੇ। ਤੇ ਦੂਜੇ ਪਾਸੇ ਇਹ ਦਿੱਲੀ ਜਾ ਰਹੇ ਸਾਥੀ ਨੇਗੇ, ਉਹਨਾਂ ਤੇ ਮਤਲਬ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇਗੇ। ਇੱਕ ਪਾਸੇ ਇੱਥੇ ਦੀ ਸੁਪਰੀਮ ਕੋਰਟ ਨੇ ਕਿਹਾ ਵੀ ਉਹ ਪੈਦਲ ਤੁਰ ਕੇ ਚਲੇ ਜਾਣ। ਹੁਣ ਇੱਥੇ ਦੇ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਤੇ ਹਰਿਆਣੇ ਦੀ ਸਰਕਾਰ ਪੈਰਾਂ ਥੱਲੇ ਦਰੜ ਕੇ ਉਹਨਾਂ ਤੇ ਮਤਲਬ ਅੱਥਰੂ ਗੈਸ ਦੇ ਗੋਲੇ ਸੱਟ ਰਹੀ ਹੈ। ਇੱਥੇ ਦੀ ਸੁਪਰੀਮ ਕੋਰਟ ਨੂੰ ਇਹ ਟਿੱਚ ਜਾਣਦੇ ਨੇ ਇੱਥੇ ਦੇ ਹਾਕਮ। ਇਸ ਕਰਕੇ ਉਹ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਟਿੱਚ ਜਾਣ ਕੇ ਉਹ ਲੋਕਾਂ ਦੇ ਉੱਤੇ, ਪੈਦਲ ਜਾਂਦੇ ਲੋਕਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੱਟੇ ਨੇ। ਉਹਨਾਂ ਦੇ ਸੰਬੰਧ ਦੇ ਵਿੱਚ ਵੀ ਅੱਜ ਅਸੀਂ ਇਹ ਮੋਟਰਸਾਈਕਲ ਮਾਰਚ ਕਰਿਆ, ਤਾਲਮੇਲ ਮਾ ਪ੍ਰੋਗਰਾਮ ਦੇ ਵਿੱਚ ਆਂਗੇ। ਇਸ ਕਰਕੇ ਇਹ ਲੜਾਈ ਵੱਡੀ ਆ ਭਰਾਵੋ, ਇਹ ਲੜਾਈ ਬੇਮੈਚੀ ਟੱਕਰ ਹੈਗੀ, ਕਿਉਂਕਿ ਸਾਡੇ ਇਕੱਲੇ ਦਰਗੱਲਿਆਂ ਨਾਲ ਇਹ ਲੜਾਈ ਨਹੀਂ ਲੜੀ ਜਾਣੀ। ਇਹ ਇਕੱਲੀਆਂ ਇਕੱਲੀਆਂ ਜਥੇਬੰਦੀਆਂ ਲੜਾਈ ਨਹੀਂ ਲੜ ਸਕਦੀਆਂ। ਇਸ ਕਰਕੇ ਸਮੂਹ ਲੋਕਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਠੀਕ ਹੈ, ਸਾਡੇ ਵਿਚਾਰਕ ਮਤਭੇਦ ਨੇ, ਉਹਨਾਂ ਨੂੰ ਸਾਈਡ ਤੇ ਕਰਕੇ, ਲਾਂਭੇ ਕਰਕੇ ਇਹ ਕੋਈ ਦੁਬਾਰੋਂ ਇਹ ਤੇ ਵਿਉਂਤਬੰਦੀ ਸੰਯੁਕਤ ਮੋਰਚਾ ਕਰਨ ਲੱਗਿਆ ਹੋਇਆ। ਸਾਡੇ ਆਗੂ ਬੜੇ ਸਿਆਣੇ ਨੇਗੇ, ਇਸ ਕਰਕੇ ਉਹ ਸੋਚ ਰਹੇ ਨੇ। ਅੱਜ ਵੀ ਸਾਡੀ ਸੰਯੁਕਤ ਮੋਰਚੇ ਦੀ ਮੀਟਿੰਗ ਹੋ ਰਹੀ ਹੈ ਪੰਜਾਬ ਦੀਆਂ ਜਥੇਬੰਦੀਆਂ ਦੀ। ਉਹ ਆਉਣ ਵਾਲੇ 23 ਤਰੀਕ ਦੇ ਪ੍ਰੋਗਰਾਮ ਤੋਂ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਸੰਬੰਧ ਦੇ ਵਿੱਚ ਸਾਰੀਆਂ ਗੱਲਾਂ ਹੋਣਗੀਆਂ।
ਜੇਕਰ ਡੱਲੇਵਾਲ ਗੱਲ ਕਰਦੇ ਆ ਵੀ ਜੇਕਰ ਗੱਲ ਕਰੀਏ ਮਰਨ ਵਰਤ ਤੇ ਬੈਠੇ ਨੇ, ਇਹਦੇ ਨਾਲ ਲੱਗਦਾ ਨਹੀਂ ਤੁਹਾਨੂੰ ਵੀ ਹੋਰ ਵੀ ਤਰੀਕੇ ਅਪਣਾਏ ਜਾ ਸਕਦੇ ਨੇ ਰੋਸ ਦੇ, ਵੀ ਇਹ ਜ਼ਰੂਰੀ ਹੈ?
ਦੇਖੋ, ਸਰਕਾਰ ਤਾਂ ਸਾਨੂੰ ਮਾਰਨਾ ਚਾਹੁੰਦੀ ਹੈ। ਸਰਕਾਰ ਸਾਨੂੰ ਭੁੱਖੇ ਮਾਰ ਦੇ, ਸਰਕਾਰ ਸਾਨੂੰ ਗੋਲੀ ਨਾਲ ਮਾਰ ਦੇ, ਸਰਕਾਰ ਸਾਨੂੰ ਜੇਲ੍ਹਾਂ 'ਚ ਬੰਦ ਕਰਕੇ ਮਾਰ ਦੇ। ਸਰਕਾਰ ਲੋਕ ਲਹਿਰ ਨੂੰ ਮਾਰਨਾ ਚਾਹੁੰਦੀ ਹੈ, ਲੋਕ ਲੀਡਰਾਂ ਨੂੰ ਮਾਰਨਾ ਚਾਹੁੰਦੀ ਹੈ। ਇਸ ਕਰਕੇ ਉਹਨਾਂ ਦਾ ਠੀਕ ਆ ਪੈਂਤੜਾ ਉਹ ਹੈਗਾ, ਅਸੀਂ ਉਹਨਾਂ ਦੀ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗੇ। ਉਹ ਸਾਥੀ ਬੜੀ ਆਪਦੇ ਦਲੇਰੀ ਨਾਲ ਲੜ ਰਹੇ ਨੇ, ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਕੰਮ ਕਰ ਰਹੇ ਹਾਂਗੇ। ਪਰ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਸਮਝਦੇ ਹਾਂ ਵੀ ਭਰਾਵੋ, ਭੁੱਖ ਨਾਲ ਨਹੀਂ, ਇਹ ਇਸ ਤਰੀਕੇ ਨਾਲ ਨਹੀਂ ਇਹ ਸਰਕਾਰਾਂ ਆਉਂਦੀਆਂ। ਸਾਨੂੰ ਬਰੋਬਰ ਆਪਦੇ ਝੰਡੇ ਦੇ ਵਿੱਚ ਤਕੜੀ ਡਾਂਗ ਪਾਉਣੀ ਪਊਗੀ, ਫੇਰ ਇਹ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਣਾ ਪਊਗਾ। ਉਹਦੇ ਵਾਸਤੇ ਸ਼ਹੀਦੀਆਂ ਹੋਣਗੀਆਂ, ਕੁਰਬਾਨੀਆਂ ਹੋਣਗੀਆਂ, ਸਿਰ ਲੱਗਣਗੇ, ਉੱਥੇ ਲਾਵਾਂਗੇ ਸਿਰ। ਇਸ ਕਰਕੇ ਐ ਭੁੱਖੇ ਮਰ ਕੇ ਇਹ ਸਾਡੀ ਜਥੇਬੰਦੀ ਦੀ ਮਤਲਬ ਰਣਨੀਤੀ ਨਹੀਂ ਹੈਗੀ, ਉਹ ਸਾਥੀਆਂ ਦੀ ਹੈਗੀ ਆ, ਉਹ ਲੜ ਰਹੇ ਨੇ, ਉਹ ਉਹਨਾਂ ਨੂੰ ਠੀਕ ਆ ਉਹ ਜਥੇਬੰਦੀ।
ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਸਾਡੀ 23 ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਮੂਹਰੇ ਵੱਡੇ ਇਕੱਠ ਕਰਾਂਗੇ। ਇਹ ਜਿਹੜਾ ਜੇ ਖਰੜਾ ਸਰਕਾਰ ਨੇ ਵਾਪਸ ਨਾ ਲਿੱਤਾ ਤੇ ਮੰਤਰੀ ਮੰਡਲ ਦੇ ਵਿੱਚ ਤੇ ਇਹਨਾਂ ਨੇ ਵਿਧਾਨ ਸਭਾ ਦਾ ਮਤਾ ਪਾ ਕੇ ਇਹ ਵਾਪਸ ਨਾ ਮੋੜਿਆ, ਤਾਂ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਾਂ ਕਿਤੇ ਹੋਰ ਸੰਯੁਕਤ ਮੋਰਚਾ ਜਿੱਥੇ ਉਲੀਕੂਗਾ, ਪੰਜਾਬ ਦੀਆਂ ਜਥੇਬੰਦੀਆਂ ਜਿੱਥੇ ਉਲੀਕਣਗੀਆਂ, ਉੱਥੇ ਅਸੀਂ ਇਹਦਾ ਆਉਣ ਵਾਲਾ ਨਵਾਂ ਰੂਪ ਤਿਆਰ ਕਰਾਂਗੇ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਅੱਜ ਮੋਟਰਸਾਈਕਲ ਰੈਲੀ ਕੱਢੀ ਜਾਂਦੀ ਹੈ, ਕੀ?
ਦੇਖੋ, ਜਿਹੜੀ ਮੋਟਰਸਾਈਕਲ ਮਾਰਚ ਆ, ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੇ ਬਲਾਕਾਂ ਦੇ ਵਿੱਚ ਬਹੁਤ ਵੱਡਾ ਮਾਰਚ ਆ ਜਿਹੜਾ ਅੱਜ ਕੱਢ ਰਹੇ ਹਾਂ, ਕਿਉਂਕਿ ਇਹ ਮਾਰਚ ਅਸੀਂ ਇਸ ਗੱਲ ਕਰਕੇ ਕੱਢ ਰਹੇ ਹਾਂ, ਜਿਹੜੇ ਸ਼ਾਂਤਮਈ ਸੰਘਰਸ਼ ਕਰ ਰਹੇ ਨੇ ਕਿਸਾਨ, ਜਾਣੀ ਖਨੌਰੀ ਬਾਰਡਰ ਤੇ ਬੈਠੇ ਹੈਗੇ ਨੇ, ਇੱਧਰੋਂ ਸ਼ੰਭੂ ਦੇ ਬਾਰਡਰ ਤੇ ਬੈਠੇ ਹੈਗੇ ਨੇ, ਉਹ ਜਾਣੀ ਉਹਨਾਂ ਤੇ ਅੱਥਰੂ ਗੈਸ ਸਿੱਟਿਆ ਜਾ ਰਿਹਾ, ਸ਼ਾਂਤਮਈ ਵੀ ਦਿੱਤਾ ਜਾਣ ਨਹੀਂ ਦਿੱਤਾ ਜਾ ਰਿਹਾ, ਸਾਡੀ ਬੋਲਤੀ ਬੰਦ ਕੀਤੀ ਜਾ ਰਹੀ ਹੈ, ਜਮਹੂਰੀ ਹੱਕਾਂ ਤੇ ਹਮਲਾ ਜਿਹੜਾ। ਉਧਰੋਂ ਇੱਕ ਆਗੂ ਆ ਜਿਹੜਾ ਭੁੱਖ ਹੜਤਾਲ ਤੇ ਬੈਠਾ ਹੈਗਾ, ਉਹਦੀ ਸਿਹਤ ਵਿਗੜ ਰਹੀ ਆ ਦਿਨੋਂ ਦਿਨ। ਇਸ ਕਰਕੇ ਜੇਕਰ ਉਹਨੂੰ ਕੁਛ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਇੱਥੋਂ ਦੀ ਸੈਂਟਰ ਸਰਕਾਰ ਹੋਊਗੀ। ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਤੇ ਸੈਂਟਰ ਦੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਅਸੀਂ ਪਹਿਲਾਂ ਰੱਦ ਕਰਵਾ ਕੇ ਆਏ ਨੇ, ਲੋਕ ਇਤਿਹਾਸਕ ਦਿੱਲੀ ਦਾ ਮੋਰਚਾ ਲਾ ਕੇ ਰੱਦ ਕਰਵਾ ਕੇ ਆਏ ਨੇ, ਉਹਨਾਂ ਦਾ ਡਰਾਫਟ ਆ ਜਿਹੜਾ ਪੂਰੇ ਦੇਸ਼ ਦੇ ਸੂਬਿਆਂ ਦੇ ਵਿੱਚ ਉਹਨਾਂ ਨੇ ਡਰਾਫਟ ਉਹ ਭੇਜਿਆ ਹੈਗਾ, ਖੁੱਲ੍ਹੀ ਮੰਡੀ ਦਾ ਡਰਾਫਟ। ਇਸ ਕਰਕੇ ਜਿੱਥੇ ਤਾਂ ਭਾਜਪਾ ਦੀ ਸਰਕਾਰ ਆ, ਉਹ ਤਾਂ ਆਟੋਮੈਟਿਕ ਉਹਨੂੰ ਲਾਗੂ ਕਰਾ ਲੈਣਗੇ। ਇਸ ਕਰਕੇ ਪੰਜਾਬ ਦੇ ਵਿੱਚ ਵੀ ਇਹ ਡਰਾਫਟ ਆਇਆ ਹੈਗਾ, 25 ਨਵੰਬਰ ਦਾ ਆਇਆ ਹੋਇਆ। ਅਜੇ ਤੱਕ ਪੰਜਾਬ ਦੀ ਸਰਕਾਰ ਨੇ ਉਹਦੇ ਤੇ ਜਦੋਂ ਲੋਕ ਬੋਲੇ ਨੇ ਉਦੋਂ ਮਾੜਾ ਮੋਟਾ ਸਰਕਾਰ ਬੋਲਣ ਲੱਗੀ ਆ। ਇਸ ਕਰਕੇ ਵੱਡੇ ਡਾਕੂਆਂ ਦੇ ਨਾਲ, ਵੱਡੇ ਚੋਰਾਂ ਦੇ ਨਾਲ ਇੱਥੋਂ ਦੇ ਚੋਰ ਨੇ ਜਿਹੜੇ ਰਲ ਚੁੱਕੇ ਨੇ, ਉਹ ਲੋਕਾਂ ਨੇ ਬੁੱਝ ਲਿਆ। ਆਉਣ ਵਾਲੇ ਦਿਨਾਂ 'ਚ ਇਹਨਾਂ ਚੋਰਾਂ ਦੇ ਖਿਲਾਫ ਵੀ ਤੇ ਉਹ ਵੱਡੇ ਡਾਕੂਆਂ ਦੇ ਖਿਲਾਫ ਵੀ ਇੱਕ ਬਹੁਤ ਵੱਡਾ ਇਤਿਹਾਸਕ ਮੋਰਚਾ ਜਿਹੜਾ ਬਣੂਗਾ, ਕਿਉਂਕਿ ਇਹਦੇ ਨਾਲ ਧਾਨਕਾਂ ਨਹੀਂ ਬਚਣਾ, ਮੰਡੀ ਮਜ਼ਦੂਰਾਂ ਨੇ ਨਹੀਂ ਬਚਣਾ, ਪੱਲੇਦਾਰਾਂ ਨੇ ਨਹੀਂ ਬਚਣਾ, ਟਰੱਕ ਯੂਨੀਅਨਾਂ ਨੇ ਨਹੀਂ ਬਚਣਾ, ਇਹਦੇ 'ਚ ਜਿਹੜਾ ਪੂਰਾ ਸਿਸਟਮ ਆ ਦੁਕਾਨਾਂ ਦਾ, ਇਹਨੇ ਨਹੀਂ ਬਚਣਾ, ਕਿਉਂਕਿ ਵੱਡਾ ਹੱਲਾ। ਇਸ ਕਰਕੇ ਪੂਰੇ ਲੋਕ ਉੱਠਣਗੇ, ਜਾਗਣਗੇ, ਇਸ ਗੱਲ ਨੂੰ ਬਦਲਣਗੇ, ਕਿਉਂਕਿ ਖੁੱਲ੍ਹੀ ਮੰਡੀ ਵਾਲਾ ਸਿਸਟਮ ਆ, ਮੰਡੀ ਦੇ ਬਰਾਬਰ ਮੰਡੀ। ਇਸੇ ਕਰਕੇ ਪਹਿਲਾਂ ਸਰਕਾਰੀ ਹਸਪਤਾਲਾਂ ਦੇ ਬਰਾਬਰ ਪ੍ਰਾਈਵੇਟ ਹਸਪਤਾਲ ਲਿਆਂਦੇ ਨੇ, ਸਰਕਾਰੀ ਸਕੂਲਾਂ ਦੇ ਬਰਾਬਰ ਪ੍ਰਾਈਵੇਟ ਸਕੂਲ ਲਿਆਂਦੇ ਨੇ। ਇਸੇ ਤਰ੍ਹਾਂ ਮੰਡੀਆਂ ਲਿਆ ਕੇ ਸਾਡਾ ਸਿਸਟਮ ਖਤਮ ਕਰਨਾ ਚਾਹੁੰਦੇ ਨੇ। ਇਸ ਕਰਕੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਜੇ ਗੋਦਾਮ ਨਾ ਰਹੇ, ਮੰਡੀਆਂ ਨਹੀਂ ਰਹੀਆਂ, ਤਾਂ ਜਨਤਕ ਵੰਡ ਪ੍ਰਣਾਲੀ ਤੇ ਹਮਲਾ। ਉਹਦੇ ਵਿੱਚ ਲਿਖਿਆ ਡਰਾਫਟਾਂ ਦੇ ਵੀ ਜਿਹੜਾ ਜਾਣੀ PDS scheme ਹੈਗੀ ਆ, ਉਹ ਕਹਿੰਦੇ ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਜਿਹੜਿਆਂ ਨੂੰ ਆਟਾ ਦਾਲ ਮਿਲਦੀ, ਉਹਨਾਂ ਨੂੰ ਸਿੱਧੇ ਪੈਸੇ ਪਾਵਾਂਗੇ ਖਾਤਿਆਂ 'ਚ। ਇਸ ਕਰਕੇ ਬਹਾਨਾ ਇਹ ਬਣਾਉਂਦੇ ਨੇ ਕਿ ਕਣਕ ਵਧੀਆ ਨਹੀਂ ਆਉਂਦੀ, ਪਿੱਛੋਂ ਅਨਾਜ ਨਹੀਂ ਵਧੀਆ ਆਉਂਦਾ, ਉਹ 'ਚ ਰੇਤਾ ਹੁੰਦਾ, ਇਸ ਕਰਕੇ ਉਹ ਵਧੀਆ ਲੈਣਗੇ, ਕਹਿੰਦੇ ਮੁੱਲ ਲੈ ਲੈਣਗੇ, ਵਧੀਆ ਲੈ ਕੇ ਖਾਣਗੇ। ਇਸ ਕਰਕੇ ਉਹਨਾਂ ਨੂੰ ਕਹਿੰਦੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਵਾਂਗੇ। ਜਿਵੇਂ ਸਬਸਿਡੀ ਆ, ਸਿਲੰਡਰਾਂ ਦੀ ਸਬਸਿਡੀ ਆ, ਅਜੇ ਕਿਸੇ ਨੂੰ ਨਹੀਂ ਮਿਲਦੀ। ਇਸ ਕਰਕੇ ਇਸੇ ਤਰੀਕੇ ਨਾਲ ਸਾਰਾ ਕੁਝ ਖੋਹ ਲੈਣਾ, ਵੱਡਾ ਹੱਲਾ, ਵੱਡਾ ਹਮਲਾ, ਪੂਰੇ ਲੋਕ ਇਕੱਠੇ ਹੋਣਗੇ ਤੇ ਹੱਲੇ ਦੇ ਖਿਲਾਫ ਉੱਠਣਗੇ ਤੇ ਵੱਡਾ ਇੱਕ ਇਤਿਹਾਸਕ ਮੋਰਚਾ ਬਣੂਗਾ। ਜਿਹੜੇ ਭਰਾ ਉੱਥੇ ਬੈਠੇ ਨੇ ਉਹਨਾਂ ਨੂੰ ਵੀ ਅਸੀਂ ਕਹਿੰਦੇ ਆ, ਉਗਰਾਹਾਂ ਸਾਹਿਬ ਨੇ ਵੀ ਅਪੀਲ ਕੀਤੀ ਆ, ਆਓ ਮੁੜ ਵਿਚਾਰੀਏ ਤੇ ਮੁੜ ਵਿਚਾਰ ਕੇ ਜਿਵੇਂ ਪਹਿਲਾਂ ਇੱਕ ਮੋਰਚਾ ਸਾਰੇ ਲੋਕ ਇਕੱਠੇ ਹੋ ਕੇ ਲੜੇ ਨੇ, ਇਕੱਠੇ ਹੋ ਕੇ ਲੜੀਏ। ਕਿਸੇ 'ਚ ਵੀ ਹਉਮੈ ਹੰਕਾਰ ਆ ਜਿਹੜਾ ਸਾਡੇ 'ਚ ਵੀ ਆ ਜਾਂ ਕਿਸੇ ਹੋਰ 'ਚ ਵੀ ਆ, ਉਹ ਹਉਮੈ ਹੰਕਾਰ ਨੂੰ ਛੱਡ ਕੇ ਪੂਰੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਏਕੇ ਤੋਂ ਬਿਨਾਂ ਵੱਡੀ ਲੜਾਈ ਆ, ਉਹਦੇ ਨਾਲ ਜਿੱਤੀ ਜਾਊਗੀ। ਹੋਕਾ ਦਿੰਦੇ ਆ ਕਿ ਆਓ ਸਾਰੇ ਇਕੱਠੇ ਹੋ।
ਤਾਂ ਲੱਗਦਾ ਸਰਕਾਰ ਦੀ ਜਿਹੜੀ ਤਾਂਝ ਆ ਉਹ ਲਗਾਤਾਰ ਬਦਲਦੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਕਿਸਾਨ ਜਿਹੜੇ ਧਰਨੇ ਤੇ ਬੈਠੇ ਸੀ, ਤਾਂ ਜਿਹੜਾ ਮੁੜ ਤੋਂ ਜਿਹੜਾ ਇਹ ਡਰਾਫਟ ਸਾਹਮਣੇ ਲਿਆਂਦਾ ਗਿਆ।
ਦੇਖੋ, ਸਰਕਾਰ ਤਾਂ ਜਾਣੀ ਸਾਨੂੰ ਖੂੰਖਾਰ ਦਿਖਾਉਣਾ ਚਾਹੁੰਦੀ ਆ, ਸਾਨੂੰ ਲਗਾਤਾਰ ਸਾਡੇ ਤੇ।
ਜਾਣੀ ਬਿਆਨਬਾਜ਼ੀ ਕੀਤੀ ਜਾ ਰਹੀ ਆ ਵੀ ਇਹ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ। ਇਸ ਕਰਕੇ ਅਸੀਂ ਇਹਦੇ ਬਦਲਵੇਂ ਰੂਪ ਕੱਢੇ ਨੇ। ਅੱਜ ਉਹ ਭਰਾ ਰੇਲਾਂ ਰੋਕ ਰਹੇ ਨੇ, ਉਹਨਾਂ ਦੀ ਸਪੋਰਟ ਤੇ ਅਸੀਂ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਹੈਗੇ ਆ। ਝੋਨਾ ਜਿਹੜਾ ਮੰਡੀਆਂ 'ਚ ਜਾਣਬੁੱਝ ਕੇ ਰੋਲਿਆ ਸੀ, ਉਦੋਂ ਵੀ ਅਸੀਂ ਟੋਲ ਪਲਾਜ਼ੇ ਰੋਕੇ, ਇਹਨਾਂ ਦੇ ਮੌਲ ਰੋਕੇ, ਇਹਨਾਂ ਦੇ ਮੰਤਰੀਆਂ ਦੇ ਘਰਾਂ ਅੱਗੇ ਬੈਠੇ। ਇਸ ਕਰਕੇ ਅਸੀਂ ਉਹਨਾਂ ਭਰਾਵਾਂ ਨੂੰ, ਦੂਜਿਆਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਠੀਕ ਆ ਮਜਬੂਰੀ ਬਸ ਸੜਕਾਂ ਰੇਲਾਂ ਰੋਕਣੀਆਂ ਪੈਂਦੀਆਂ ਨੇ ਸੰਕੇਤਕ ਤੌਰ ਤੇ, ਕਿ ਆਓ ਇਹੋ ਜਿਹੀਆਂ ਪ੍ਰਪੋਜ਼ਲਾਂ ਕੱਢੀਏ, ਪੂਰੇ ਦੇਸ਼ ਦੇ ਲੋਕਾਂ ਨੂੰ ਇਕੱਠੇ ਕਰੀਏ। ਇਹ ਪੂਰੇ ਦੇਸ਼ ਦੇ ਲੋਕ ਇਕੱਠੇ ਹੋ ਕੇ ਇਹਦੇ ਖਿਲਾਫ ਲੜਨਗੇ ਤੇ ਮੋਰਚੇ ਨੂੰ ਜਿੱਤਾਂਗੇ। ਨਾ ਇੱਥੇ ਅੰਗਰੇਜ਼ ਰਹੇ ਨੇ, ਨਾ ਮੁਗਲ ਰਹੇ ਨੇ। ਇਸ ਕਰਕੇ ਇਹ ਲੋਕ ਨੇ ਜਿਹੜੇ ਇਹ ਇਤਿਹਾਸ ਦੇ ਸਿਰਜਣਹਾਰੇ ਨੇ, ਇਕੱਠੇ ਹੋਣਗੇ ਤੇ ਇਹ ਵੱਡੀ ਲੜਾਈ ਆ ਜਿਹੜੀ ਇਹਨੂੰ ਲੋਕ ਆਉਣ ਵਾਲੇ ਦਿਨਾਂ 'ਚ ਜਿੱਤਣਗੇ, ਉਹਨਾਂ ਨੂੰ ਵਾਪਸ ਮੋੜਨਗੇ ਉਹਨਾਂ ਸਾਰੇ।
ਗੱਲ ਕਰੀਏ ਡੱਲੇਵਾਲ ਸਾਹਿਬ, ਜਿਵੇਂ ਧਰਨਾ ਲਾਈ ਲੋਕ, ਅਸੀਂ ਦੇਖਦੇ ਹਾਂ ਫੇਸਬੁੱਕ ਤੇ ਸਵਾਲ ਹੁੰਦਾ ਹੈ ਵੀ ਤੁਸੀਂ ਤਾਂ ਧਰਨੇ 'ਚ ਨਹੀਂ ਜਾ ਰਹੇ। ਉਗਰਾਹਾਂ ਕਹਿੰਦੇ ਨੇ ਵੀ ਪਹਿਲਾਂ ਵੀ ਨਹੀਂ ਗਿਆ ਸੀ ਤੇ ਇਸ ਵਾਰ ਵੀ ਨਹੀਂ ਜਾ ਰਹੇ। ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਅੱਜ 20ਵੇਂ ਦਿਨ ਤੋਂ ਉੱਪਰ ਚੱਲਣ ਤਕਰੀਬਨ ਹੋ ਚੁੱਕੇ ਨੇ ਦਿਨ, ਕਿਵੇਂ ਦੇਖਦੇ?
ਦੇਖੋ, ਡੱਲੇਵਾਲ ਸਾਹਿਬ ਦਾ ਆਪਦਾ ਰਾਈਟ ਬਣਦਾ, ਕੋਈ ਮਰਨ ਵਰਤ ਰੱਖਦਾ, ਕੋਈ ਕਿਸੇ ਰੂਪ ਦੇ ਵਿੱਚ, ਸੰਘਰਸ਼ ਦੇ ਅੱਡ ਅੱਡ ਰੂਪ ਹੈਗੇ ਨੇ, ਉਹ ਸੰਘਰਸ਼ ਦੇ ਉਹ ਰੂਪ 'ਚ ਬੈਠੇ ਨੇ। ਇਸ ਕਰਕੇ ਅਸੀਂ ਤਾਂ ਅਪੀਲ ਕੀਤੀ ਹੈਗੀ ਆ ਉਹਨਾਂ ਨੂੰ ਕਿ ਵੱਡੇ ਏਕੇ ਦੀ ਲੋੜ ਆ, ਵੱਡਾ ਏਕਾ ਕਰਕੇ, ਕਿਉਂਕਿ ਆਪਾਂ ਉਹ ਇੱਕ ਪਾਸੇ ਤਾਂ ਉਹ ਮਰਨ ਵਰਤ ਤੇ ਬੈਠੇ ਨੇ, ਜਾਣੀ ਹਾਲਤ ਬਹੁਤ ਗੰਭੀਰ ਹੋਈ ਹੋਈ ਆ। ਇੱਕ ਪਾਸੇ ਉਧਰੋਂ ਅੱਥਰੂ ਗੈਸ ਦੇ ਗੋਲੇ ਚੱਲੀ ਜਾ ਰਹੇ ਨੇ, ਉਹ ਦੂਜੇ ਪਾਸੇ ਅਸੀਂ ਐਮਐਸਪੀ ਦੀ ਗਾਰੰਟੀ ਦੀ ਗੱਲ ਕਰਦੇ ਆ, ਉਹ ਕਹਿੰਦੇ ਕਿਹੜੀ ਗਾਰੰਟੀ ਦਿੰਨੇ ਆ, ਕਹਿੰਦੇ ਤੁਹਾਨੂੰ ਗਾਰੰਟੀ। ਜਾਣੀ ਹਿੱਕ ਤੇ ਹੱਥ ਮਾਰ ਕੇ ਮੋਦੀ ਨੇ ਕਹਿ ਤਾ ਜਿਹੜੇ ਪਾਰ ਪੁਰਾਣੇ ਤਿੰਨੇ ਕਾਨੂੰਨ ਨੇ ਉਹਨਾਂ ਨੂੰ ਲਾਗੂ ਕਰੋ, ਉਹਦਾ ਡਰਾਫਟ ਲਿਆਂਦਾ। ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਉਹ ਕਹਿੰਦੇ ਤੁਹਾਡੀਆਂ ਮੰਡੀਆਂ ਖਤਮ ਕਰ ਦੇਣੀਆਂ ਨੇ। ਇਸ ਕਰਕੇ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਦੇ ਆ, ਹੱਲਾ ਵੱਡਾ ਆ ਗਿਆ, ਹਮਲਾ ਵੱਡਾ ਆ ਗਿਆ, ਇਹਦੇ ਚ ਆੜ੍ਹਤੀਏ ਨੇ ਨਹੀਂ ਬਚਣਾ, ਮੁਲਾਜ਼ਮ ਨੇ ਨਹੀਂ ਬਚਣਾ, ਮਜ਼ਦੂਰ ਨੇ ਨਹੀਂ ਬਚਣਾ, ਮੰਡੀ ਮਜ਼ਦੂਰ ਨੇ ਨਹੀਂ ਬਚਣਾ, ਦੁਕਾਨਦਾਰਾਂ ਨੇ ਬਚਣਾ। ਵੱਡਾ ਹੱਲਾ, ਵੱਡਾ ਹਮਲਾ, ਇਕੱਠੇ ਹੋ ਕੇ ਵੱਡੇ ਹਮਲੇ ਮਾਰਨ ਦੀ ਲੋੜ ਆ। ਇਸ ਕਰਕੇ ਆਓ ਨਵੀਆਂ ਪ੍ਰਪੋਜ਼ਲਾਂ ਕੱਢੀਏ ਤੇ ਜਿਹੜੇ ਉਹ ਭਰਾ ਉੱਥੇ ਬੈਠੇ ਨੇ ਉਹਨਾਂ ਦੀ ਸਰਕਾਰ ਗੱਲ ਸੁਣੇ, ਤੇ ਜੇ ਉਹਨਾਂ ਨੂੰ 3-5 ਹੁੰਦਾ ਉਹਦੀ ਸਰਕਾਰ ਜ਼ਿੰਮੇਵਾਰ ਆ। ਏਕੇ ਬਾਰੇ ਅਸੀਂ ਪਹਿਲਾਂ ਵੀ ਨਹੀਂ ਕਦੇ ਭੱਜੇ, ਹੁਣ ਵੀ ਅਸੀਂ ਕਹਿੰਦੇ ਆ। ਇਸ ਕਰਕੇ ਇਸ ਵੇਲੇ ਕੋਈ ਹੋਰ ਕਿਸੇ ਪ੍ਰਕਾਰ ਦੀ ਆਪਾਂ ਗੱਲਾਂ ਕਰੀਏ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਕੱਠਾ ਸੀ, ਇਕੱਠਾ ਚੱਲਿਆ, ਕਿਸੇ ਗੱਲਾਂ ਕਰਕੇ ਇਹਦੇ ਜਿਹੜਾ ਫੁੱਟ ਪਾ ਕੇ ਦੋ ਅੱਡ ਬਣੇ ਹੈਗੇ ਨੇ, ਉਹ ਬਹੁਤ ਵੱਡੀਆਂ ਗੱਲਾਂ ਨੇ। ਇਸ ਕਰਕੇ ਉਹ ਅੱਜ ਕਰਨ ਦੀ ਗੱਲ ਨਹੀਂ ਹੈ।
ਕਿਸਾਨ ਮੋਰਚੇ ਨੇ ਕੱਲ ਮੀਟਿੰਗ ਦਾ ਐਲਾਨ ਦਿੱਤਾ ਸੀ, ਅੱਜ ਮੀਟਿੰਗ ਵੀ ਹੋਣੀ ਹੈ। ਜੇਕਰ ਐਲਾਨ ਹੁੰਦਾ ਤਾਂ ਸਾਰੀਆਂ ਜਥੇਬੰਦੀਆਂ ਬਾਰਡਰਾਂ ਤੇ ਪਹੁੰਚਣਗੀਆਂ?
ਸੰਯੁਕਤ ਕਿਸਾਨ ਮੋਰਚਾ ਪਹਿਲਾਂ ਵੀ ਲਗਾਤਾਰ ਇਹਨਾਂ ਦੇ ਕਾਨੂੰਨਾਂ ਦੇ ਖਿਲਾਫ, ਉਹਨਾਂ ਦੇ ਹੱਕ 'ਚ ਲਗਾਤਾਰ ਬੋਲਦਾ। ਹੁਣ ਵੀ ਅਸੀਂ ਇਸ ਦੇ ਖਿਲਾਫ 23 ਤਰੀਕ ਨੂੰ ਵੱਡਾ ਪ੍ਰਦਰਸ਼ਨ ਆ ਜਿਹੜਾ ਪੂਰੇ ਦੇਸ਼ ਦੇ ਵਿੱਚ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੰਯੁਕਤ ਕਿਸਾਨ ਮੋਰਚਾ ਇਹਨੂੰ ਵਿਚਾਰੂਗਾ। ਇਹ ਇੱਕੋ ਹੀ ਰੂਪ ਨਹੀਂ ਹੁੰਦਾ ਵੀ ਦਿੱਲੀ ਦੇ ਬਾਰਡਰਾਂ ਤੇ ਜਾਈਏ ਤੇ ਉੱਥੇ ਜਾ ਕੇ ਕਰੀਏ। ਜਦੋਂ ਪੂਰੇ ਦੇਸ਼ ਦੇ ਲੋਕ ਮਾਹੌਲ ਬਣਾਉਂਦੇ ਨੇ, ਪਹਿਲਾਂ ਵੀ ਲੋਕਾਂ ਨੇ ਮਾਹੌਲ ਬਣਾਇਆ, ਇਸ ਕਰਕੇ ਉਹਨਾਂ ਨੇ ਪੰਧੇਰ ਵੱਲੋਂ ਇੱਕ ਚਿੱਠੀ ਵੀ ਆਈ ਹੈਗੀ ਆ, ਪਹਿਲਾਂ ਵੀ ਚਿੱਠੀਆਂ ਆਈਆਂ ਨੇ, ਸਾਡੇ ਵੱਲੋਂ ਵੀ ਚਿੱਠੀਆਂ ਜਿਹੜੀਆਂ ਏਕੇ ਬਾਰੇ ਪਹਿਲਾਂ ਗਈਆਂ ਹੈਗੀਆਂ ਨੇ। ਇਸ ਕਰਕੇ ਪਹਿਲਾਂ ਉਹਨਾਂ ਨੇ ਕਿਹਾ ਆਓ ਕਿ ਸਾਡੀਆਂ ਮੰਗਾਂ ਤੇ ਆਇਆ, ਸਾਡੇ ਸੰਵਿਧਾਨ ਤੇ ਆਓ, ਸਾਡਾ ਜੋ ਅਸੀਂ ਕਰ ਰਹੇ ਹਾਂ ਉਹਦੇ ਤੇ ਆਓ। ਐ ਨਹੀਂ ਚੱਲਦਾ ਹੁੰਦਾ। ਇਸ ਕਰਕੇ ਪਹਿਲਾਂ ਲੋਕ ਵਿਚਾਰਦੇ ਰਹੇ ਨੇ, ਵਿਚਾਰ ਕੇ ਸੰਘਰਸ਼ ਨੂੰ ਅੱਗੇ ਤੋਰਦੇ ਰਹੇ ਨੇ, ਵਧਦੇ ਰਹੇ ਨੇ। ਇਸ ਕਰਕੇ ਇਹ ਇਕੱਠੇ ਹੋ ਕੇ ਏਕਾ ਬਣਾ ਕੇ ਫੇਰ ਹੀ ਗੱਲ ਗਾਹਾਂ ਵਧ ਸਕਦੀ ਆ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਆ ਜਿਹੜਾ ਉਹ ਵਧੂਗਾ ਤੇ ਸਾਡੀਆਂ ਲੋੜਾਂ ਬਣਨਗੀਆਂ। ਆਉਣ ਵਾਲੇ ਦਿਨਾਂ 'ਚ ਇਤਿਹਾਸਕ ਮੋਰਚਾ ਇਹ ਬਣੂਗਾ, ਪੂਰੇ ਲੋਕ ਇਕੱਠੇ ਹੋਣਗੇ ਤੇ ਲੋਕ ਲੜਨਗੇ ਤੇ ਲੋਕ ਜਿੱਤਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਬਲਾਕ ਭਵਾਨੀਗੜ੍ਹ ਦਾ। ਅੱਜ ਅਸੀਂ ਜਿਹੜੇ ਕਿਸਾਨ ਸਿੰਘੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਲੜ ਰਹੇ ਆ ਤੇ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ, ਤੇ ਇੱਕ ਡਰਾਫਟ ਹੈ ਜਿਹੜੇ ਉਹੀ ਤਿੰਨੇ ਕਾਲੇ ਕਾਨੂੰਨ ਆਪਾਂ ਰੱਦ ਕਰਾ ਕੇ ਆਏ ਸੀ, ਉਹਨਾਂ ਨੂੰ ਬੜੇ ਤਰੀਕੇ ਨਾਲ ਰਾਜ ਕਰਦੀਆਂ ਸਰਕਾਰਾਂ ਤੋਂ ਮਤਲਬ ਲਾਗੂ ਕਰਾਉਣਾ ਚਾਹੁੰਦੀਆਂ ਨੇ। ਇੱਕ ਪਾਸੇ ਸਾਡੇ ਕਿਸਾਨ ਜਾਣੀ ਕਿ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਪੁੱਛ ਨਹੀਂ ਰਹੇ। ਉਹ ਉਸੇ ਦੇ ਰਾਹ ਇੱਕ ਜਾਣੀ ਕਿ ਵੱਡਾ ਡਰਾਫਟ ਹੈ ਜਿਹੜਾ ਸਰਕਾਰ ਨੇ, ਕੇਂਦਰ ਨੇ ਭੇਜਿਆ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਉਹ ਤੇ ਚੁੱਪ ਹੈ। ਜਦੋਂ ਲੋਕ ਜਾਗੇ ਨੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਖੇਤੀਬਾੜੀ ਮੰਤਰੀ ਆ ਉਹ ਬੋਲਿਆ। ਇਹਦਾ ਜਵਾਬ ਲੈਣਗੇ ਲੋਕ। ਅੱਜ ਵੱਡੇ ਪੱਧਰ ਤੇ ਲੋਕ ਘਰਾਂ ਚੋਂ ਬਾਹਰ ਨਿਕਲੇ ਹੈ। ਸਮਾਂ ਬਹੁਤ ਖਤਰਨਾਕ ਹੈ। ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਇੱਥੇ ਸਾਰਾ ਕੁਝ, ਸਾਰੇ ਬਾਜ਼ਾਰ ਬੰਦ ਹੋਣ ਜਾ ਰਹੇ ਹੈ। ਉਸ ਅਯੋਗ ਅਦਾਰਿਆਂ ਦੇ ਜਿਹੜੇ ਵੱਡੇ ਮੌਲ ਨੇ, ਉਹ ਇੱਥੇ ਚੱਲਣਗੇ। ਸਾਰਾ ਕੁਝ ਤਬਾਹ ਕਰਕੇ ਜਾਣੀ ਕਿ ਇਹ ਲੋਕਾਂ ਨੂੰ ਮਾਰਨਾ ਚਾਹੁੰਦੇ ਆ।
ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਪਿੱਛੇ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਵੀ ਮੈਨੂੰ ਦੱਸੋ ਮੈਂ ਕਿੱਥੇ ਆ ਕੇ ਗੱਲ ਕਰਾਂ। ਕੀ ਲੱਗਦਾ ਹੈ, ਰਾਜਨੀਤਿਕ ਬਿਆਨ ਨੇ ਜਾਂ ਫਿਰ
ਜਿਹੜਾ ਬਿੱਟੂ ਆ ਉਹ ਟੁਕੜਾ ਬੋਚ ਆ, ਉਹਦੀ ਇੱਥੇ ਕੋਈ ਗੱਲ ਨਹੀਂ ਸੁਣਦੇ। ਕੇਂਦਰ 'ਚ ਉਹਦੀ ਕੋਈ ਜਾਤ ਪਾਤ ਨਹੀਂ ਹੈ, ਕੋਈ ਉਹਦਾ ਪੁੱਛ ਪੜਤਾਲ ਨਹੀਂ ਹੈ। ਉਹ ਇੱਥੇ ਬੈਠਾ ਗੱਲਾਂ ਮਾਰੀ ਜਾਂਦਾ ਵੀ ਮੈਨੂੰ ਟੁਕੜਾ ਮਿਲੀ ਜਾਵੇ। ਉਹ ਟੁਕੜਾ ਬੋਚ ਲੋਕਾਂ ਦੀਆਂ ਗੱਲਾਂ ਨਾ ਕੋਈ ਰਾਹ ਦਿਖਾ ਸਕਦੀਆਂ ਨੇ। ਆਹ ਲੋਕ ਲੜਨਗੇ, ਬਿੱਟੂ ਹੋਰਾਂ ਨੂੰ ਵੀ ਜਵਾਬ ਦੇਣਗੇ, ਕੇਂਦਰ ਸਰਕਾਰ ਨੂੰ ਵੀ ਜਵਾਬ ਦੇਣਗੇ। ਟੁਕੜਾ ਬੋਚ ਲੋਕਾਂ ਦੀ ਇੱਥੇ ਕੋਈ ਅਹਿਮੀਅਤ ਨਹੀਂ ਹੈ।
ਕੀ ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਹੈ ਜਿਹੜੀ ਲੋਕਾਂ ਨੂੰ ਜਗਾ ਕੇ ਲੋਕਾਂ ਨੂੰ ਦੱਸ ਰਹੇ ਆ ਵੀ ਇੱਕ ਪਾਸੇ ਤਾਂ ਸਾਡੇ ਭੁੱਖ ਹੜਤਾਲ ਤੇ ਲੀਡਰਾਂ ਨੂੰ ਜਾਣੀ ਕਿ ਇਹ ਮਾਰਨਾ ਚਾਹੁੰਦੇ ਆ, ਇੱਕ ਵੱਡੇ ਪੱਧਰ ਤੇ ਉਸੇ ਕਾਨੂੰਨਾਂ ਨੂੰ ਲਾਗੂ ਕਰਕੇ ਇਹ ਸਾਰਾ ਕੁਝ ਉਜਾੜਨਾ ਚਾਹੁੰਦੇ ਆ। ਕਦੇ ਬਰਦਾਸ਼ਤ ਨਹੀਂ ਕਰਨਗੇ। ਲੋਕ ਵੱਡੇ ਰੂਪ 'ਚ ਜਾਣੀ ਕਿ ਇਕੱਠੇ ਹੋ ਕੇ ਇਸ ਲੜਾਈ ਨੂੰ, ਜਿਵੇਂ ਪਹਿਲਾਂ ਜਾਣੀ ਕਿ ਅੰਦੋਲਨ ਲੜਿਆ, ਉਦੋਂ ਵੀ ਵੱਡਾ ਅੰਦੋਲਨ ਲੜਨ ਵਾਸਤੇ ਲੋਕ ਤਿਆਰ ਹੋ ਰਹੇ ਆ। ਅੱਜ ਵੱਡੀ ਗਿਣਤੀ ਜਾਣੀ ਕਿ ਨੌਜਵਾਨ ਘਰਾਂ ਚੋਂ ਬਾਹਰ ਨਿਕਲੇ ਆ। ਜਿਹੜਾ ਮੋਟਰਸਾਈਕਲ ਮਾਰਚ ਹੈ, ਰੋਸ ਮਾਰਚ ਹੈ, ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ 'ਚ ਜਾਣੀ ਕਿ ਅੱਜ ਇਹ ਅਸੀਂ ਜਿਹੜਾ ਰੋਸ ਮਾਰਚ ਨੇ ਉਹ ਕੱਢੇ ਨੇ।
ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਹੈ ਜਿਹੜੀ ਵਿਗੜਦੀ ਜਾ ਰਹੀ, ਤਾਂ ਉਗਰਾਹਾਂ ਜਿਹੜਾ ਸਾਥ ਦੇਵੇਗੀ ਜਲਦੀ ਬਾਰਡਰਾਂ ਤੇ?
ਸਰਕਾਰਾਂ ਨੂੰ ਕੋਈ ਪਰਵਾਹ ਨਹੀਂ। ਆ ਸਾਥ 'ਚ ਅਸੀਂ ਜਾਣੀ ਕਿ ਘਰਾਂ ਚੋਂ ਬਾਹਰ ਨਿਕਲੇ ਹੋਏ ਹਾਂ। ਸਰਕਾਰਾਂ ਇੱਥੇ ਕਿਸਾਨ ਆਗੂਆਂ ਨੂੰ ਮਾਰਨਾ ਚਾਹੁੰਦੀਆਂ ਨੇ, ਉਹੀ ਰਾਹ ਫੜਿਆ ਹੋਇਆ। ਉਹ ਰਾਹ ਸਰਕਾਰਾਂ ਨਾ ਪੈਣ, ਲੋਕ ਉੱਠਣ ਵੱਡੇ ਪੱਧਰ ਤੇ ਇਹਨਾਂ ਨੂੰ ਜਵਾਬ ਦੇਣ। ਉਹ ਅੱਜ ਘਰਾਂ ਚੋਂ ਬਾਹਰ ਨਿਕਲੇ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅੱਜ ਵੱਡਾ ਪ੍ਰਦਰਸ਼ਨ ਕਰੀ ਹੈ ਇਹ ਜਾਣੀ ਕਿ ਇਸੇ ਰੂਪ 'ਚ। ਇਸ ਡਰਾਫਟਾਂ ਨੂੰ ਲੈ ਕੇ ਉਹਨਾਂ ਦੇ ਹੱਕ 'ਚ ਜਿਹੜੇ ਸਿੰਘੂ ਬਾਰਡਰ ਤੇ ਬੈਠੇ ਨੇ ਸਾਰੇ ਸ਼ੰਭੂ, ਅਸੀਂ ਉਸ ਬਾਰਡਰਾਂ ਤੋਂ ਜਾਣੀ ਕਿ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਡੀਸੀ ਦਫ਼ਤਰਾਂ ਚੋਂ, ਸੰਯੁਕਤ ਮੋਰਚੇ ਦੀ ਜਿਹੜੀ ਕਾਲ ਹੈ, ਸਾਰੇ ਹਿੰਦੁਸਤਾਨ ਦੇ ਅੰਦਰ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਹੋਣਗੇ। ਇਹ ਪ੍ਰਦਰਸ਼ਨ ਰੁਕਣਗੇ ਨਹੀਂ, ਅੱਗੇ ਵਧਣਗੇ, ਵੱਡਾ ਰੂਪ ਧਾਰਨ ਕਰਨਗੇ, ਜਿਹੜਾ ਸਾਰਾ ਕੁਝ ਹੇੜ ਕੇ ਲੈ ਜਾਣਗੇ।